ਬੀਤੇ ਦਿਨੀ ਫਗਵਾੜਾ ਨਜ਼ਦੀਕ ਪਿੰਡ ਜਗਤਪੁਰ ਜੱਟਾਂ ਵਿਖੇ ਖੂਹ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਅਤੇ ਥਾਣਾ ਸਿਟੀ ਦੇ ਐਸਐਚਓ ਵੱਲੋਂ ਉਹਨਾਂ ਦੇ ਮੈਂਬਰ ਹੀ ਹਿਰਾਸਤ ਵਿੱਚ ਲੈਣ ਦੇ ਵਿਰੋਧ ਵਿੱਚ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਵੱਲੋਂ ਐਸਪੀ ਦਫ਼ਤਰ ਅੱਗੇ ਧਰਨਾ ਦਿੱਤਾ ਗਿਆ। ਇਸ ਮੌਕੇ ਰੇਸ਼ਮਪਾਲ ਨੇ ਦੱਸਿਆ ਕਿ ਕੁਝ ਵਿਅਕਤੀ ਉਸ ਦੇ ਪੁੱਤਰ ਸੁਖਵਿੰਦਰ ਕੁਮਾਰ ਨੂੰ ਰਾਤ ਸਮੇਂ ਕੰਮ ਤੇ ਲੈ ਕੇ ਗਏ ਸਨ ਤੇ ਅਗਲੇ ਦਿਨ ਹੀ ਉਸ ਦੇ ਪੁੱਤਰ ਦੀ ਲਾਸ਼ ਖੂਹ ਵਿੱਚੋਂ ਮਿਲੀ ਸੀ। ਉਨ੍ਹਾਂ ਮੰਗ ਕੀਤੀ ਕਿ ਉਸ ਦੇ ਪੁੱਤਰ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਦੌਰਾਨ ਸਾਬਕਾ ਸਰਪੰਚ ਸੁਰਜੀਤ ਸਿੰਘ ਨੇ ਕਿਹਾ ਕਿ ਪੁਲਿਸ ਸੁਖਵਿੰਦਰ ਕੁਮਾਰ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੇ। ਉਨ੍ਹਾਂ ਆਖਿਆ ਕਿ ਕਤਲ ਦੇ ਕਾਰਨਾਂ ਦੀ ਸੱਚਾਈ ਪੁਲਿਸ ਨੂੰ ਪਰਿਵਾਰ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ।
ਉਹ ਸ਼ਾਮ ਨੂੰ, ਰਾਤ ਨੂੰ 8:30 ਵਜੇ ਲੈ ਕੇ ਗਏ ਸਾਡੇ ਕੋਲੋਂ। ਲੜਕੇ ਨੂੰ ਅਸੀਂ ਕਿਹਾ, ਕਿੱਥੇ ਚੱਲੇ ਆ? ਉਹ ਕਹਿੰਦਾ ਕੰਮ ਤੇ ਚੱਲਿਆ ਸੀਗਾ, ਸਾਡੇ ਨਾਲ ਗੱਲ ਕਰਾਓ। ਉਹਨਾਂ ਨਾਲ ਗੱਲ ਵੀ ਹੋਈ ਆ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਹੈਗੀ ਰਾਤ ਦੀ ਬੰਦੇ ਨੂੰ ਕੰਮ ਤੇ ਲੈ ਕੇ ਚੱਲੇ ਆ? ਤਾਂ ਉਹ ਕਹਿੰਦੇ ਹਾਂਜੀ ਹੈਗੀ ਆ। ਉਸ ਤੋਂ ਬਾਅਦ ਜਾ ਕੇ ਸਾਨੂੰ 9:45 ਵਜੇ ਫੋਨ ਆਉਂਦਾ ਕਾਕੇ ਦਾ, ਸੁਖਵਿੰਦਰ ਕੁਮਾਰ ਦਾ, ਕਿ ਕੰਮ ਹੈ ਨਹੀਂ, ਮੈਂ ਆਉਣ ਲੱਗਾ। ਅਸੀਂ ਕਿਹਾ ਆ ਜਾਓ। ਉਹਨਾਂ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ ਕਿ ਕੋਈ ਨਹੀਂ, ਅਸੀਂ ਇੱਥੇ ਸੌਂ ਜਾਣਾ। ਮੈਂ ਕਿਹਾ ਚਲੋ ਸੌਂ ਜਾਓ, ਅੱਗੇ ਵੀ ਕੰਮਕਾਰ ਥੋੜਾ ਬੜਾ ਕਿਤੇ ਜਾਂਦੇ ਆ ਉਹ ਕੰਮ ਕਰਨ। ਬਸ ਉਸ ਤੋਂ ਬਾਅਦ ਸਾਨੂੰ ਇਹੀ ਬੰਦੇ ਦੂਸਰੇ ਦਿਨ 8 ਵਜੇ 24 ਘੰਟਿਆਂ ਬਾਅਦ ਸਾਨੂੰ ਕੱਪੜੇ ਦੇਣ ਆਉਂਦੇ ਆ। ਕਹਿੰਦੇ ਆਹ ਲਓ ਜੀ, ਤੁਹਾਡੇ ਮੁੰਡੇ ਦਾ ਪਰਸਨਲ ਗਿਫਟ ਹੈ ਕਾਕੇ ਦਾ। ਕਿੱਥੇ ਆ ਕਾਕਾ? ਅਸੀਂ ਕਿਹਾ ਸਾਨੂੰ ਤਾਂ ਪਤਾ ਨਹੀਂ, ਉਹ ਤਾਂ ਆਇਆ ਹੀ ਨਹੀਂ ਜਦ ਦਾ ਤੁਸੀਂ ਲੈ ਕੇ ਗਏ ਆ। ਅੱਗੋਂ ਇਹ ਕਹਿੰਦੇ ਆ ਬਈ ਅਸੀਂ 11 ਵਜੇ ਤਾਰ ਦਿੱਤਾ ਸੀ ਫਲਾਨੀ ਜਗ੍ਹਾ, 11 ਵਜੇ ਅਸੀਂ ਉੱਥੇ ਤਾਰਿਆ। ਐਦਾਂ ਕਰਕੇ ਐਦਾਂ ਘੁਮਾਈ ਜਾਂਦੇ ਆ। ਤੇ ਅਸੀਂ ਉਹਨਾਂ ਨੂੰ ਪੁੱਛਿਆ ਕੱਪੜੇ ਕਿੱਥੋਂ ਲਏ ਆ? ਉਹ ਕਹਿੰਦੇ ਕਿ ਫਲਾਨੀ ਆੜ ਤੇ ਪਏ ਸੀ। ਤਾਂ ਉੱਥੇ ਜਿਹੜੇ ਬੰਦੇ ਉਹ ਖੂਹ ਵਾਲੇ ਆ, ਉੱਥੇ ਹੋਰ ਕੰਮ ਕਰਦੇ ਆ, ਉਹ ਕਹਿੰਦੇ ਅਸੀਂ ਸਾਰਾ ਦਿਨ ਖਾਦ ਪਾਈ ਆ, ਸਾਰਾ ਦਿਨ ਇੱਥੇ ਕੰਮ ਕੀਤਾ, ਸਾਨੂੰ ਕੱਪੜੇ ਨਹੀਂ ਇੱਥੇ ਲੱਭੇ। ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਐਸਸੀ, ਸਾਰਾ ਪਰਿਵਾਰ ਬੰਦੇ ਜਿੰਨੇ ਆਏ ਆ ਸਾਰੇ ਐਸਸੀ ਆ। ਸਾਨੂੰ ਜੋ ਵੀ ਧਾਰਾ ਲੱਗਦੀ ਉਹ ਲਾਉਣ, ਜੇ ਬੰਦੇ ਇਹ ਇਨਵੋਲਵ ਹੈ। ਇਹੀ ਲੈ ਕੇ ਗਏ ਸਾਡੇ ਕੋਲੋਂ। ਬਾਅਦ ਚ ਬੱਚਾ ਸਾਨੂੰ ਇਹਨਾਂ ਨੇ ਕਿਹਾ ਕਿ ਚਲੋ ਲੱਭਣ ਚੱਲੀਏ। ਹਾਂਜੀ, ਉਹ ਬੰਦੇ ਅਰੈਸਟ 'ਚ ਆ, ਤਾਂ ਸਾਨੂੰ ਹਜੇ ਤੱਕ ਕੋਈ ਨਹੀਂ ਦੱਸਦੇ ਵੀ ਅਸੀਂ ਕੀ ਕੀਤਾ ਕੀ ਨਹੀਂ ਕੀਤਾ, ਕੁਛ ਨਹੀਂ ਸਾਨੂੰ ਦੱਸਿਆ।
ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਬਸਪਾ ਆਗੂ ਸੁਰਿੰਦਰਪਾਲ ਨੇ ਦੱਸਿਆ ਕਿ ਮ੍ਰਿਤਕ ਸੁਖਵਿੰਦਰ ਕੁਮਾਰ ਜਿਨ੍ਹਾਂ ਵਿਅਕਤੀਆਂ ਨਾਲ ਕੰਮ ਕਰਦਾ ਸੀ, ਉਹੀ ਵਿਅਕਤੀ ਮ੍ਰਿਤਕ ਸੁਖਵਿੰਦਰ ਕੁਮਾਰ ਕਾਕਾ ਨੂੰ ਰਾਤ ਸਮੇਂ ਕੰਮ ਤੇ ਲੈ ਕੇ ਗਏ ਸਨ, ਪਰ ਥਾਣਾ ਮੁਖੀ ਵੱਲੋਂ ਬਿਨਾਂ ਕਿਸੇ ਕਾਰਨ ਤੋਂ ਨਿਰਦੋਸ਼ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ।
ਡੀਐਸਪੀ ਸਾਹਿਬ ਨੇ ਸਾਡੀ ਬਹੁਤ ਧਿਆਨ ਦੇ ਨਾਲ ਗੱਲ ਸੁਣੀ ਹੈ ਜੀ, ਤੇ ਉਹਨੇ ਸਾਡੇ ਕੋਲੋਂ ਬਹੁਤ ਵਧੀਆ ਸਾਨੂੰ ਆਪਣਾ ਦਿੱਤਾ ਪ੍ਰੋਸੀਜਰ। ਉਹ ਕਹਿੰਦੇ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਮੈਂ ਕਰਕੇ ਛੱਡੂੰਗਾ, ਪਰ ਮੈਨੂੰ 2 ਦਿਨ ਟਾਈਮ ਦੇ ਦਿਓ। ਅਸੀਂ 2 ਦਿਨ ਦੇ ਟਾਈਮ ਤੋਂ ਬਾਅਦ ਉਹਨਾਂ ਕੋਲ 3 ਦਿਨ ਦਾ ਟਾਈਮ ਲੈ ਲਿਆ ਕਿ ਸਾਹਿਬ 3 ਦਿਨ ਟਾਈਮ ਸਾਨੂੰ ਦੇ ਦਿਓ। ਕਿ ਡੀਐਸਪੀ ਸਾਹਿਬ ਨੇ ਬਹੁਤ ਵਧੀਆ ਸਾਡੀ ਧਿਆਨ ਦੇ ਨਾਲ ਗੱਲ ਸੁਣੀ ਆ, ਬਹੁਤ ਵਧੀਆ ਅਫਸਰ ਆ, ਸਾਨੂੰ ਇਸ ਗੱਲ ਦਾ ਇਨਸਾਫ ਪੂਰਾ ਮਿਲੂਗਾ।
ਮਹਾਰਾਜ, ਸੁਖਵਿੰਦਰ ਕੁਮਾਰ ਕਾਕਾ ਪਿੰਡ ਜਗਤਪੁਰ ਜੱਟਾਂ ਤੋਂ, ਉਹਦਾ 16 ਤਰੀਕ ਨੂੰ ਇਹਨਾਂ ਦੇ ਘਰੋਂ ਕੰਮ ਦੇ ਬਹਾਨੇ ਲੈ ਗਿਆ ਜੀ ਉਹਨੂੰ। ਮੁੜ ਕੇ ਉਹਦਾ ਮਰਡਰ ਹੋਇਆ ਜੀ 17 ਤਰੀਕ ਸ਼ਾਮ ਨੂੰ, ਖੂਹ ਦੇ ਵਿੱਚ ਉਹਦੀ ਡੈੱਡ ਬੋਡੀ ਮਿਲੀ ਆ। 17 ਤਰੀਕ ਸ਼ਾਮ ਨੂੰ ਉਹਦੀ ਡੈੱਡ ਬੋਡੀ ਮਿਲੀ ਆ ਖੂਹ ਦੇ ਵਿੱਚੋਂ। ਸੱਟਾਂ ਸੁੱਟਾਂ ਲੱਗੀਆਂ ਸੀ ਉਹਦੇ, ਜਿੱਥੋਂ ਜ਼ਾਹਰ ਹੁੰਦਾ ਵੀ ਮਰਡਰ ਹੀ ਹੋਇਆ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਗਰੀਬ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਤਹਿ ਤੱਕ ਜਾ ਕੇ ਉਹਦੀ ਘੋਖ ਕੀਤੀ ਜਾਵੇ, ਕੌਣ ਕਾਤਲ ਹੈ, ਕਿਹੜੀ ਵਜ੍ਹਾ ਕਰਕੇ ਕਤਲ ਹੋਇਆ, ਤੇ ਉਹਦੇ ਵਿੱਚ ਇੱਕ ਐਸਟੀ ਐਕਟ ਦਾ ਵਾਧਾ ਕੀਤਾ ਜਾਵੇ ਐਸਸੀ ਪਰਿਵਾਰ ਵਾਲੇ। ਸੁਖਵਿੰਦਰ ਕਾਕਾ ਜਿਹਦਾ ਕਤਲ ਹੋਇਆ, ਜਿਨ੍ਹਾਂ ਨੂੰ ਅਰੈਸਟ ਕਰਾਇਆ, ਜਿਹੜੇ ਲੈ ਕੇ ਗਏ ਸੀ ਉਹਨੂੰ ਘਰੋਂ, Kapildeep son of Dayal Singh, Garry son of Kapildev, ਪੇ ਪੁੱਤ ਹੈ ਦੋਨੇ।
ਤੇ ਕੋਈ ਕਾਰਨ ਨਹੀਂ ਸਾਹਮਣੇ ਆਇਆ?
ਕਾਰਨ 6 ਦਿਨ ਹੋ ਗਏ ਜੀ ਪੁਲਿਸ ਨੇ ਅਰੈਸਟ ਕੀਤਾ, ਦੱਸਿਆ ਹੀ ਕੁਛ ਨਹੀਂ ਅਜੇ ਤੱਕ। ਕਾਰਨ ਤੁਹਾਨੂੰ ਪੁਲਿਸ ਹੀ ਦੱਸੂਗੀ, ਇਨਵੈਸਟੀਗੇਟ ਦਾ ਪਾਰਟ ਵਾ ਉਹਨਾਂ ਦਾ।
ਕੀ ਪ੍ਰਸ਼ਾਸਨ ਕੋਲ ਮੰਗ ਰਹੇ ਆਪਾਂ?
ਇਨਸਾਫ ਮਿਲਣਾ ਚਾਹੀਦਾ, ਕਾਤਲ ਲੱਭਣਾ ਚਾਹੀਦਾ ਜੀ, ਸਹੀ ਪਤਾ ਹੋਣਾ ਚਾਹੀਦਾ ਵੀ ਮਰਡਰ ਕਿਉਂ ਹੋਇਆ।
ਇਸ ਸਾਰੇ ਮਾਮਲੇ ਸੰਬੰਧੀ ਜਦੋਂ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪੁਲਿਸ ਇਸ ਕੇਸ ਦੀ ਤਹਿ ਤੱਕ ਜਾ ਕੇ ਅਸਲ ਦੋਸ਼ੀਆਂ ਨੂੰ ਗ੍ਰਿਫਤਾਰ ਕਰੇਗੀ ਤੇ ਇਸ ਕੇਸ ਨੂੰ ਸੁਲਝਾ ਕੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਏਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਗਤਪੁਰ ਜੱਟਾਂ ਵਿੱਚ ਇੱਕ ਇੰਸੀਡੈਂਟ ਹੋਇਆ ਸੀ, ਉਹਦਾ ਆਪਾਂ ਕੇਸ ਜਿਹੜਾ ਆ ਅੰਡਰ ਸੈਕਸ਼ਨ ਜਿਹੜਾ BNS ਦੀ ਰਿਲੇਟਡ ਧਾਰਾ ਮਰਡਰ ਦੀ, ਉਹ ਕੇਸ ਜਿਹੜਾ ਆਲਰੇਡੀ ਦਰਜ ਕੀਤਾ ਹੋਇਆ। ਉਹਦੇ 'ਚ ਜਿਹੜੇ ਇਹਨਾਂ ਨੇ ਬਾਈ ਨੇਮ ਦੋ ਵਿਅਕਤੀ ਲਿਖਾਏ ਸੀ, ਉਹ ਅਸੀਂ ਗ੍ਰਿਫਤਾਰ ਕੀਤੇ ਹੋਏ ਆ। ਪਰ ਜਦੋਂ ਅਸੀਂ ਹੁਣ ਟੈਕਨੀਕਲੀ ਤੇ CCTV footage ਦੇ ਆਧਾਰ ਤੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਦੇ ਵਿੱਚ ਕੁਝ ਜਿਹੜੇ ਸਾਨੂੰ ਸਸਪੀਸ਼ਨ ਜਿਹੜੇ ਕ੍ਰੀਏਟ ਹੋਏ ਸੀ ਮਨ ਨੂੰ, ਉਹਦੇ ਵਿੱਚ ਆਪਾਂ ਕੁਝ ਬੰਦੇ ਜਿਹੜੇ ਪਿੰਡ ਦੇ ਬੁਲਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਸੀ ਔਰ ਇਹਨਾਂ ਨੂੰ ਇਤਰਾਜ਼ ਸੀ ਕਿ ਉਹ ਪੁੱਛਗਿੱਛ ਜਿਹੜੀ ਆ ਤੁਸੀਂ ਕਿਉਂ ਕਰ ਰਹੇ ਹੋ। ਇਹਨਾਂ ਨੂੰ ਸਮਝਾਇਆ ਕਿ ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਬੰਦਾ ਜਿਹੜਾ ਗਿਲਟੀ ਪਾਇਆ ਜਾਏਗਾ ਉਹਨੂੰ ਨਾਲ ਜਿਹੜਾ ਆ ਅਰੈਸਟ।
ਜਿਹੜੇ ਤੁਸੀਂ ਦੋ ਬੰਦੇ ਕੱਲ ਫੜੇ ਸੀ, ਉਹ ਸੀਸੀਟੀਵੀ 'ਚ ਆਏ ਸੀ?
ਜਿਹੜੇ ਕੱਲ ਬੰਦੇ ਦੋ ਫੜੇ, ਇਨਵੈਸਟੀਗੇਸ਼ਨ ਦਾ ਇੱਕ ਪਾਰਟ ਨਾ ਉਹ ਕਿਸੇ ਨੂੰ ਥੋੜਾ ਜਿਹਾ ਸਸਪੀਸ਼ਨ ਉਹਨਾਂ ਦੇ ਖਿਲਾਫ ਜਿਹੜਾ ਆ ਉਹ ਕ੍ਰੀਏਟ ਹੋਇਆ ਸੀ। ਉਹਦੀ ਆਪਾਂ ਮਨ ਦੀ ਜਿਹੜੀ ਸ਼ੰਕਾ ਆ ਕਿ ਇਹ they are culprit or not, ਉਹ ਆਪਾਂ ਚੈੱਕ ਕਰ ਰਹੇ ਸੀ।
ਸਰ, ਕੀ ਭਰੋਸਾ ਦਵਾਇਆ ਤੁਸੀਂ ਇਹਨਾਂ ਨੂੰ ਅੱਜ?
ਬਸ ਜੀ, ਇਹਨਾਂ ਦਾ ਤੇ ਜੋ ਇਹ ਕਹਿ ਰਹੇ ਆ ਉਹਦੇ ਮੁਤਾਬਕ ਤੇ ਆਪਾਂ ਕੀਤਾ ਹੋਇਆ, ਪਰ ਆਪਾਂ ਇਸ ਇਨਵੈਸਟੀਗੇਸ਼ਨ ਨੂੰ ਪੂਰਾ ਮੁਕੰਮਲ ਜਿਹੜਾ ਸਫਾਈ ਜਿਹੜੀ ਹੈ ਸੱਚ ਕੱਢ ਕੇ ਜਿਹੜਾ ਉਹ ਲੈ ਕੇ ਸਾਹਮਣੇ ਆਉਣਾ ਚਾਹੁੰਦੇ ਆ।